ਰਾਤ ਨੂੰ ਉਹ ਸਿੱਖਾਂ ਵਿੱਚ ਰੀਤ ਰਹੀ ਅਸੀਂ ਵੀ ਛੋਟੇ ਹੁੰਦੇ ਆ ਵਿਖੇ ਹੁਣ ਅਜ਼ਮੰਨਾ 20 ਸਾਲਾਂ ਤੋਂ ਰੋਲੇ ਰੱਪੇ ਦੇ ਵਿੱਚ ਪੈ ਗਿਆ ਜਿਆਦਾ ਜਦੋਂ ਕੋਈ ਬੱਚਾ ਸਾਸ ਸੰਗਤ ਉੱਠਣ ਬੈਠਣ ਦੇ ਯੋਗ ਮਾਨੇ ਹੋ ਜਾਣਾ ਨਾ ਜਨਮ ਤੋਂ ਬਾਅਦ ਬੱਚਾ ਥੋੜਾ ਬਹੁਤਾ ਠੀਕ ਹੈ ਚੁੱਪਣ ਦੇ ਯੋਗ ਹੋ ਗਿਆ ਫਿਰ ਸਾਰੇ ਪਰਿਵਾਰ ਨੇ ਗੁਰੂ ਘਰ ਜਾ ਕੇ ਸੁਪਰੰਨਾ ਕਰਨਾ ਗੁਰੂ ਗ੍ਰੰਥ ਸਾਹਿਬ ਦਾ ਜਦੋਂ ਬੱਚਾ ਤੁਰਨ ਫਿਰਨ ਲੱਗਦਾ ਹੈ ਚਾਰ ਪੰਜ ਸਾਲ ਦਾ ਉਦੋਂ ਲਿਜਾ ਕੇ ਪੰਜ ਪਿਆਰਿਆਂ ਦੇ ਚੁਲਾ ਛਕਾਉਣਾ ਅਮਰਦ ਦਾ ਬਾਬਾ ਜੀ ਨੂੰ ਚੁਲਾ ਦੇ ਦਿਓ ਬਾਬਾ ਜੀ ਨੂੰ ਅਮਰਦ ਦੇ ਚੁਲੇ ਦੇ ਦਿਓ ਤੇ ਨਾਲ ਅਰਦਾਸ ਕਰਾਉਣੀ ਸੱਚੇ ਪਾਤਸ਼ਾਹ ਜਨਮ ਅਸੀਂ ਦੇ ਦਿੱਤਾ ਪਰ ਕਲਗੀਆਂ ਵਾਲਿਆ ਜੀਵਨ ਤੂੰ ਦੇਣਾ ਹੈ ਪਾਤਸ਼ਾਹ ਜਨਮ ਸਾਡੇ ਤੋਂ ਹੋਇਆ ਹੈ ਬਾਦਸ਼ਾਹ ਸਾਡੇ ਬੱਚੇ ਨੂੰ ਜੀਵਨ ਤੁਸੀਂ ਦੇਣਾ ਜਿਹਦਾ ਜੀਵਨ ਉੱਚਾ ਦਾ ਜਨਮ ਵੀ ਸਫਲ ਹੈ ਜਿਹਦਾ ਜੀਵਨ ਚੰਗਾ ਨਾ ਰਹੇ ਉਹਦਾ ਜਨਮ ਵੀ ਵਿਅਰਥ ਹੁੰਦਾ ਫਿਰ ਮਾਂ ਪਿਓ ਅਰਦਾਸ ਕਰਾਉਂਦੇ ਸੀ ਮਹਾਰਾਜ ਕਿਰਪਾ ਕਰੋ ਸਤਿਗੁਰੂ ਜਨਮ ਇਹਦਾ ਸਾਡੇ ਤੋਂ ਹੋਇਆ ਪਰ ਜੀਵਨ ਤੁਸੀਂ ਦਿਓ ਇਹ ਗੁਰੂ ਤੋਂ ਅਸੀਸ ਲੈਂਦੇ ਸੀ ਪੁੱਤਾਂ ਮਾਤਾ ਕੀ ਆਸੀਸ ਨਿਮਖ ਨਾ ਵਿਸਰੋ ਤੁਮ ਕੋ ਹਰ ਹਰ ਸਦਾ ਭਜੋ ਜਗਦੀਸ਼ ਤੇ ਅੱਜ ਵੀ ਚੱਲਦਾ ਹੈ ਅੱਜ ਕਿੱਕਾਂ ਦੇ ਰੋਲੇ ਪੈ ਗਏ ਤੇਕਦੇ ਕੱਤੀ ਜੋ ਕੇਕ ਜਦੋਂ ਵੱਡਾ ਹੁੰਦਾ ਸਿੱਧਾ ਕੇਸ ਹੀ ਕਟਾਉਂਦਾ ਆ ਜਿੰਨਾ ਸਾਡੇ ਦੁਆਬੇ ਵਿੱਚ ਰੌਲਾ ਪਿਆ ਕੇਕਾਂ ਨਾਲ ਉਨੇ ਹੀ ਲੋਕਾਂ ਨੇ ਕੇਸ ਕਟਾਇਆ ਜਿੰਦਾ ਸਾੰਗਦੇ ਸਿੱਖ ਕੇਕਾਂ ਵਾਲੇ ਪਾਸੇ ਨਹੀਂ ਇਹ ਸਿੱਖੀ ਦੀ ਮਰਿਆਦਾ ਨਹੀਂ ਹੈ ਸਿੱਖ ਕਰਮ ਪ੍ਰਸ਼ਾਦੀ ਦੇਖ ਲਿਆ ਕੇ ਅਰਦਾਸ ਕਰੇ ਆਪਣੇ ਬੱਚਿਆਂ ਲਈ ਗੁਰੂ ਕੋਲੋਂ ਸਿੱਖੀ ਮੰਗੇ ਮੈਂ ਬਹੁਤ ਵਾਰ ਬੇਨਤੀ ਕਰਦਾਂ ਨਾ ਤੁਸੀਂ ਵੀ ਤੇ ਮੈਂ ਵੀ ਆਪਾਂ ਸਾਰੇ ਇਹ ਧਾਰ ਸਕੀਏ ਸਿੱਖੀ ਉੱਤੇ ਕਿਸੇ ਦਾ ਦਾਵਾ ਨਹੀਂ ਹੈ ਕੋਈ ਬੰਦਾ ਦਾਵਾ ਕਰੇ ਨਾ ਮੈਂ ਸਾਡੀ ਸਿੱਖੀ ਹੈ ਨਾ ਸਿੱਖੀ ਦਾਵਾ ਨਹੀਂ ਸਿੱਖੀ ਮੇਰੇ ਕਲਗੀਧਰ ਪਾਤਸ਼ਾਹ ਦੇ ਘਰ ਦੀ ਬਾਤ ਹੈ ਇਹ ਵਾਹਿਦ ਕੋ ਇੱਕ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਉਨੀ ਮਲਕੀਅਤ ਹੈ ਜਿੱਤੇ ਗੁਰੂ ਤਰੁੱਠ ਪੈਣੋਂ ਨੂੰ ਸੁਖ ਖਿਸਕੀ ਦੇ ਦੇਣ ਜਿੱਤੋਂ ਗੁਰੂ ਪਾਤਸ਼ਾਹ ਨਜ਼ਰ ਫੇਰ ਲੈਣ ਉਤੋਂ ਸਿੱਖੀ ਵਾਪਸ ਲੈ ਲੈਂਦੇ ਸਿੱਖੀ ਦਾਵਾ ਨਹੀਂ ਸਿੱਖੀ দান ਹੈ ਤਈਓ ਰੋਜ਼ ਮੰਗਿਆ ਜਾਂਦਾ ਬਖਸ਼ੋ ਜੀ ਸਿੱਕਾ ਨੂੰ ਸਿੱਖੀ দান ਕੇਸਦਾਨ ਰਹਿਦਾਨ ਬਵੀਕਦਾਨ ਵਿਸਾਦਾਨ ਪ੍ਰੋਸਾਦਾਨ ਫਿਰ ਸਭ ਤੋਂ ਦਾਨਾ ਸਰ ਦਾਨ ਨਾਮਦਾਨ ਇਹ ਗੁਰੂ ਕੋਲੋਂ ਮੰਗਣਾ ਹੈ ਨੇ ਬੱਚੇ ਨੂੰ ਲਜਾਤੇ ਜ਼ਰੂਰ ਅਰਦਾਸ ਕਰਿਆ ਕਰੋ ਪਾਤਸ਼ਾਹ ਜਨਮ ਸਾਡੇ ਤੋਂ ਹੋ ਗਿਆ ਬੱਚੇ ਦਾ ਹੁਣ ਜੀਵਨ ਤੁਸੀਂ ਦਿਓ ਜਨਮ ਅਸੀਂ ਦਿੱਤਾ ਹੈ ਪਾਤਸ਼ਾਹ ਜੀਵਨ ਤੂੰ ਦੇਣੇ ਜੀਵਨ ਕਦੇ ਨਾਲ ਮਿਲਣਾ ਪੁੱਤਾਂ ਮਾਤਾ ਕੀ ਆਸ਼ੀਸ਼ ਨਿਮਖ ਨਾ ਵਿਸਰੋ ਤੁਮ ਕੋ ਹਰ ਹਰ ਸਦਾ ਭਜੋ ਜਗਦੀਸ਼ ਸਦਾ ਭਜੋ ਜਗਦੀਸ਼ ਦਾਨਾ ਸਰਦਾਨ ਨਾਮਦਾਨ ਚਿੱਤੇ ਰਵੇ ਵੈਗੁਰ ਦਾ ਨਾਮ ਹੁਣ ਸੁਣੋ ਸਾ ਸੰਗਤ ਜੋ ਇਵਾਦਤ ਵਾਲਿਆਂ ਦਾ ਨਾਮ ਧਰਤੀ ਤੇ ਰਹਿੰਦਾ ਜਾਂ ਸ਼ਹਾਦਤ ਵਾਲਿਆਂ ਦਾ ਅੱਜ ਤੁਸੀਂ ਇਹ ਦੋਮਾ ਸ਼ਕਤੀਆਂ ਦੇ ਮਾਲਕ ਧੰਨਵਾਪਾ ਦੀਪ ਸਿੰਘ ਜੀ ਨੇ ਇਸ ਜਨਮ ਧਰਤੀ ਤੇ ਆਏ ਹੋ ਉਹਨਾਂ ਕੋਲ ਇਵਾਦਤ ਵੀ ਹੈ ਤੇ ਸ਼ਹਾਦਤ ਵੀ ਹੈ ਕਲਗੀਧਰ ਪਾਤਸ਼ਾਹ ਦੇ ਕੋਲੋਂ ਖੰਡੇ ਵਾਟੇ ਦੀ ਪੋਲ ਛਤੀ 1700 ਈਸਵੀ ਦੀ ਵਿਸਥਾਪੀ ਨੂੰ ਇਤਿਹਾਸ ਕਹਿੰਦਾ ਹੈ ਮੈਂ ਜਿੰਨੀਆਂ ਕਿਤਾਬਾਂ ਫਰੋਲੀਆਂ ਨੇ ਬਹੁਤ ਸੰਖੇਪ ਇਤਿਹਾਸ ਬਾਬਾ ਦੀਪ ਸਿੰਘ ਜੀ ਦਾ ਮਿਲਿਆ ਕੋਈ ਬਹੁਤਾਂ ਵਿਸਥਾਰ ਨਹੀਂ ਹੈ ਇਤਿਹਾਸਕ ਇਹਦਾ ਤਕਰੀਬਨ 1680-82 ਦਾ ਜਨਮ ਹੈ ਬਾਬਾ ਦੀਪ ਸਿੰਘ ਜੀ ਦਾ 1700 ਈਸਵੀ ਦੀ ਵਿਸਕਤੀ ਨੂੰ ਤਕਰੀਬਨ 18 ਸਾਲ ਦੀ ਉਮਰ ਗੁਰੂ ਗੋਬਿੰਦ ਸਿੰਘ ਮਹਾਰਾਜ ਤੋਂ ਖੰਡੇ ਵਾਟੇ ਦੀ ਪੋਲ ਲਈ 3 ਸਾਲ ਫਿਰ ਸ਼੍ਰੀ ਅਨੰਦਪੁਰ ਸਾਹਿਬ ਰਹਿ ਕੇ ਭਾਈ ਮਨੀ ਸਿੰਘ ਜੀਆਂ ਦੇ ਕੋਲੋਂ ਬਾਬਾ ਦੀਪ ਸਿੰਘ ਜੀ ਨੇ ਸੰਥਿਆ ਲਈ ਗੁਰਬਾਣੀ ਵਿਦਿਆ ਸਿੱਖੀ ਉੱਥੇ ਰਹਿ ਕੇ ਵਿਦਿਆ ਸਿੱਖਦੇ ਰਹੇ 1703 ਈਸਵੀ ਆਈ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਮੱਝੇ ਮਾਲਵੇ ਦੁਆਬੇ ਦੇ ਸਿੱਖਾਂ ਨੂੰ ਹੁਕਮ ਕੀਤਾ ਭਾਈ ਆਪੋ ਆਪਣਾ ਪਰਿਵਾਰ ਆਪਣੇ ਪਿਛਲੇ ਪਿੰਡਾਂ 'ਚ ਲੈ ਜਾਓ ਆਨੰਦਪੁਰ ਸਾਹਿਬ ਛੱਡ ਦਿਓ ਮਹਾਰਾਜ ਜੀ ਕਿਉਂ ਕਹਿੰਦੇ ਹੁਣ ਆਨੰਦਪੁਰ ਸਾਹਿਬ ਵਿੱਚ ਦੁੱਖ ਤੇ ਭੁੱਖ ਦੇ ਦਿਨ ਕੱਟਣੇ ਪੈਣਗੇ ਦਸ਼ਮੇਸ਼ ਪਿਤਾ ਨੇ ਹੁਕਮ ਕੀਤਾ ਮੈਂ ਨਹੀਂ ਚਾਹੁੰਦਾ ਆਨੰਦਪੁਰ ਸਾਹਿਬ ਵਿੱਚ ਮੇਰੇ ਕਰਕੇ ਕਿਸੇ ਦੇ ਬੱਚੇ ਭੁੱਖੇ ਤਿਆਸੇ ਰਹਿਣ ਆਪੋ ਆਪਣੇ ਪਰਿਵਾਰ ਬੱਚਿਆਂ ਨੂੰ ਆਪਣੇ ਪਿਛਲੇ ਪਿੰਡਾਂ ਛੱਡ ਕੇ ਆਓ ਮੱਧੇ ਮਹਲਵੇ ਦੁਆਬੇ ਦੇ ਸਿੱਖ ਪਰਿਵਾਰ ਸਭ ਪਾਤਸ਼ਾਹ ਨੇ ਭੇਜਤੇ ਅਨੰਦਪੁਰ ਸਾਹਿਬ ਨੂੰ 1704 ਈਸਵੀ ਵਿੱਚ ਘੇਰਾ ਪੈਂਦਾ ਉਸ ਘੇਰੇ ਵਿੱਚ ਕਿਸੇ ਸਿੱਖ ਪਰਿਵਾਰ ਦਾ ਜ਼ਿਕਰ ਨਹੀਂ ਹੈ ਕਿ ਕਿਸੇ ਸਿੱਖ ਦੇ ਬੱਚੇ ਵੀ ਘਰੇ ਹੋਣ ਔਰ ਸਾਧ ਸੰਗਤ ਉਸ ਵਕਤ ਧੰਨਵਾਬਾ ਦੀਪ ਸਿੰਘ ਜੀਆਂ ਨੂੰ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਹੁਕਮ ਦਿੱਤਾ ਦੀਪ ਸਿੰਘ ਜੀ ਤੁਸੀਂ ਮੱਧੇ ਜਾਓ ਇਹ ਪਰਿਵਾਰਾਂ ਨੂੰ ਸਹੀ ਸਲਾਮਤ ਇਹਨਾਂ ਦੇ ਪਿੰਡ ਛੱਡੋ ਆਏਗਾ ਫਿਰ ਤੁਹਾਨੂੰ ਅਸੀਂ ਦਰਸ਼ਨ ਦੇਵਾਂਗੇ ਜਿੰਨੀ ਦੇਰ ਸਾਡਾ ਹੁਕਮ ਨਾ ਪਹੁੰਚੇ ਦਰਸ਼ਨਾਂ ਲਈ ਉੰਨੀ ਦੇਰ ਤੁਸੀਂ ਆਉਣਾ ਨਹੀਂ ਇਤਿਹਾਸ ਪੜ ਕੇ ਵੇਖਿਓ 1704 ਈਸਵੀ ਦੇ ਘੇਰੇ ਵਿੱਚ ਬਾਬਾ ਦੀਪ ਸਿੰਘ ਜੀ ਨਹੀਂ ਸਰਸਾ ਨਦੀ ਦੇ ਜੰਗ ਵਿੱਚ ਬਾਬਾ ਦੀਪ ਸਿੰਘ ਦਾ ਕੋਈ ਜ਼ਿਕਰ ਨਹੀਂ ਚਮਕੌਰ ਦੀ ਜੰਗ ਵਿੱਚ ਬਾਬਾ ਦੀਪ ਸਿੰਘ ਦੀ ਨਾ ਕੋਈ ਜ਼ਿਕਰ ਨਹੀਂ ਉਸ ਵਕਤ ਬਾਬਾ ਦੀਪ ਸਿੰਘ ਜੀ ਦੀ ਉਮਰ ਭਾਈ 23 ਸਾਲ ਦੀ ਜਵਾਨ ਹੋਣਗੇ ਔਰ ਉਸ ਜੰਗ ਵਿੱਚ ਨਹੀਂ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਹੁਕਮ ਮੰਨ ਕੇ ਮੱਧ ਆ ਗਏ ਸਿੱਖੀ ਦੇ ਪ੍ਰਚਾਰ ਦੀ ਸੇਵਾ ਸਮਾ ਲਈ ਵਕਤ ਹੋਇਆ ਜਦੋਂ ਮੁਕਸਰ ਸਾਹਿਬ ਦੀ ਜੰਗ ਹੋਈ ਉਹਦੇ ਵਿੱਚ ਵੀ ਬਾਬਾ ਦੀਪ ਸਿੰਘ ਜੀ ਦਾ ਜ਼ਿਕਰ ਨਹੀਂ ਹੈ ਮੁਕਸਰ ਸਾਹਿਬ ਤੋਂ ਬਾਅਦ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਸਭੋ ਕੀ ਤਲਵੰਡੀ ਪਹੁੰਚ ਜਾਂਦੇ ਨੇ ਬਾਦਸ਼ਾਹ ਦਾ ਹੁਕਮ ਹੋਇਆ ਲੱਖੀ ਜੰਗਲ ਖਾਲਸਾ ਆਏ ਦੇਦਾਰ ਲੱਗੋ ਨੀ ਸਭ ਖਾਲਸੇ ਨੂੰ ਕਿਹਾ ਇਹ ਲੱਖੀ ਜੰਗਲ ਉਹ ਇਲਾਕੇ ਨੂੰ ਉਹਦਾ ਜੰਗਲ ਦਾ ਇਲਾਕਾ ਕਹਿੰਦੇ ਸੀ ਦਰਸ਼ਨ ਕਰਨ ਲਈ ਸੰਗਤ ਪਹੁੰਚੀ ਉਦੋਂ ਧੰਨਵਾਦਾ ਦੀਪ ਸਿੰਘ ਜੀ ਹਾਜ਼ਰ ਹੋਏ ਚਰਨਾਂ ਵਿੱਚ ਮੱਥਾ ਟੇਕ ਕੇ ਸੇਵਾ ਮੰਗੀ ਪਰ ਜਵਾਨੀ ਵਿੱਚ ਗੁਰੂ ਗੋਬਿੰਦ ਸਿੰਘ ਮਹਾਰਾਜ ਸੇਵਾ ਦੇਣ ਲੱਗੇ ਕਹਿੰਦੇ ਭਾਈ ਦੀਪ ਸਿੰਘ ਜੀ ਨੂੰ ਉਦੋਂ ਬਾਬਾ ਦੀਪ ਸਿੰਘ ਨਹੀਂ ਕਹਿੰਦੇ ਭਾਈ ਦੀਪ ਸਿੰਘ ਜੀ ਤੁਸੀਂ ਭਾਈ ਮਨੀ ਸਿੰਘ ਜੀ ਦਾ ਸਾਥ ਦੇਣਾ ਸਭੋ ਕੀ ਤਲਵੰਡੀ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਮੋ ਜਵਾਨੀ ਇੱਕ ਓੰਕਾਰ ਤੋਂ 18 ਦਾ 20 ਤੱਕ 31 ਮਹਾਰਾਗ ਪਾ ਕੇ 59 ਸ਼ਬਦ 57 ਸ਼ਲੋਕ ਸ਼੍ਰੀ ਗੁਰੂ ਤੇਗ ਬਹਾਦਰ ਮਹਾਰਾਜ ਦੇ ਪਾ ਕੇ ਆਦਿ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਵੀੜ ਉਚਾਰਨ ਕੀਤੀ ਭਾਈ ਮਨੀ ਸਿੰਘ ਲਿਖਦੇ ਰਹੇ ਸਿਆਹੀ ਤੇ ਕਲਮ ਦੀ ਸੇਵਾ ਬਾਬਾ ਦੀਪ ਸਿੰਘ ਕਰਦੇ ਰਹੇ ਸਾਧ ਸੰਗਤ ਬੜੀ ਅਨੋਖੀ ਗੱਲ ਹੈ ਜਿਸ ਉਮਰ ਵਿੱਚ ਖੰਡਾ ਚੁੱਕਣਾ ਸੀ ਕਿਰਪਾਨ ਚੁੱਕਣੀ ਸੀ ਉਸ ਉਮਰ ਵਿੱਚ ਕਲਗੀਆਂ ਵਾਲੇ ਨੇ ਕਲਮ ਫੜਾ ਦਿੱਤੀ ਤੇ ਜਿਹੜੀ ਉਮਰ ਵਿੱਚ ਕਲਮ ਫੜ ਕੇ ਲਿਖਣਾ ਸੀ ਉਸ ਉਮਰ ਵਿੱਚ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਖੰਡਾ ਪਕੜਾ ਦਿੱਤਾ ਕਿੰਸੀ ਅਨੋਖੀ ਗੱਲ ਹੈ ਪਰ ਜਵਾਨੀ ਵਿੱਚ ਜਿਸ ਉਮਰ ਵਿੱਚ ਕੁਰਬਾਨ ਚੁਕਣੀ ਸੀ ਖੰਡਾ ਖੜਕਾਉਣਾ ਸੀ ਉਸ ਉਮਰ ਵਿੱਚ ਕਲਗੀਆਂ ਵਾਲੇ ਨੇ ਹੱਥ ਵਿੱਚ ਕਲਮ ਫੜਾ ਦਿੱਤੀ ਤੇ ਜਿਸ ਉਮਰ ਵਿੱਚ ਬਜ਼ੁਰਗ ਹੋ ਕੇ ਕਲਮ ਨਾਲ ਲਿਖਣਾ ਸੀ ਉਸ ਉਮਰ ਵਿੱਚ ਹੱਥ ਵਿੱਚ ਖੰਡਾ ਪਕੜਾ ਦਿੱਤਾ ਮਨੋਂ ਬਾਬਾ ਦੀਪ ਸਿੰਘ ਜੀ ਤੋਂ ਇਸ ਪੰਕਤੀ ਦੀ ਵਿਆਖਿਆ ਕਰਾਉਣੀ ਸੀ ਕਿ ਗੁਰਮੁਖ ਬੁੱਢੇ ਕਦੇ ਨਹੀਂ ਜਿਨ੍ਹਾਂ ਅੰਦਰ ਸੁਰਤ ਗਿਆਨ ਇਸ ਪੰਕਤੀ ਦੀ ਵਿਆਖਿਆ ਕਰਾਉਣੀ ਸੀ ਜੇ ਗੁਰੂ ਬਲ ਹੋ ਜਾਏ ਨਾ 78 ਸਾਲ ਦੀ ਉਮਰ ਵਿੱਚ ਵੀ ਉਹ ਖੰਡਾ ਵਾ ਸਕਦਾ ਹੈ ਜੇ ਗੁਰੂ ਵੱਲ ਖਲੋ ਜਾਏ ਜੇ ਗੁਰੂ ਵੱਲ ਨਹੀਂ ਤਾਂ ਫਿਰ ਤਾਂ ਵੱਡੇ ਵੱਡੇ ਦੁਨੀ ਜਾਨਵਰ ਵੀ ਭਾਜੀਗਾ ਇਕੱਲਾ ਛੱਡ ਤੇ ਉੱਥੇ ਗੱਲ ਤਾਕਤ ਦੀ ਨਹੀਂ ਹੈ ਗੱਲ ਗੁਰੂ ਦੀ ਬਖਸ਼ਿਸ਼ ਦੀ ਹੈ ਇਹ ਪੰਕਤੀਆਂ ਦੀ ਵਿਆਖਿਆ ਹੋਣੀ ਸੀ ਕਿ ਜਾਮ ਗੁਰੂ ਹੋਏ ਵੱਲ ਤਨੇ ਕਿ ਆਗਾਰ ਵਧ ਜੈ ਜਾਮ ਗੁਰੂ ਹੋਏ ਵੱਲ ਲਖ ਬਾਹ ਜੇ ਲੱਖਾਂ ਬਾਹਾਂ ਵੀ ਉਹਦਾ ਕੁਝ ਨਹੀਂ ਵਿਗਾੜ ਸਕਦੀਆਂ ਜਿਹਦੇ ਵੱਲ ਗੁਰੂ ਖਲੋਜੇ ਕੱਲ ਦੀ ਤਰਪਾਤੀਆਂ ਨੇ ਸੇਵਾ ਦਿੱਤੀ ਭਾਈ ਮਨੀ ਸਿੰਘ ਜੀ ਦੀ ਸੇਵ ਨਾਲ ਸਾਥ ਦਿਓ ਬਾਬਾ ਦੀਪ ਸਿੰਘ ਕਲਮ ਔਰ ਸਿਆਹੀ ਦੀ ਸੇਵਾ ਕਰਦੇ ਰਹੇ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੀੜ ਤਿਆਰ ਹੋਈ ਉਤੋਂ ਬਾਅਦ ਦਸ਼ਮੇਸ਼ ਪਤਾ ਨੇ ਸੇਵਾ ਲਈ ਬਾਬਾ ਦੀਪ ਸਿੰਘ ਦੀ ਇਸ ਆਦ ਬੀੜ ਦਾ ਉਤਾਰਾ ਕਰੋ ਚਾਰ ਉਤਾਰੇ ਆਦਿ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਵੀੜ ਦੇ ਕਿਤੇ ਗਏ ਚਾਰ ਸਰੂਪ ਬਾਬਾ ਦੀਪ ਸਿੰਘ ਜੀ ਨੇ ਹੱਥੀ ਲਖੇ ਨੇ ਸਾ ਸੰਗਤ ਤੁਸੀਂ 50 ਵਾਰ ਆਪਣੇ ਹੱਥੀ ਜਪਜੀ ਸਾਹਿਬ ਲਿਖ ਲਓ ਮੇਰਾ ਵਿਸ਼ਵਾਸ ਹੈ ਜੇ ਪ੍ਰੇਮ ਨਾਲ ਲਿਖੋਗੇ ਤੁਸੀਂ ਜਪਜੀ ਦੀ ਮੂਰਤ ਹੋ ਜਾਓਗੇ ਬਾਣੀ ਬਾਣੀ ਇੰਨੀ ਵੱਡੀ ਤਾਕਤ ਹੈ ਸਦਿ ਨੂੰ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਚਾਰ ਸਰੂਪ ਹਾਥੀ ਲਿਖੇ ਹੋਣ ਕਿੰਨੀਆਂ ਬਖਸ਼ਿਸ਼ਾਂ ਹੋਣਗੀਆਂ ਜਿਹੜੇ 47 48 ਸਿੱਖਾਂ ਨੇ ਦਸਵੇਂ ਪਾਤਸ਼ਾਹ ਤੋਂ ਅਰਥ ਸੁਣੇ ਉਹਨਾਂ ਵਿੱਚ ਵੀ ਮੋਹਰੇ ਬਹਿ ਕੇ ਬਾਬਾ ਦੀਪ ਸਿੰਘ ਸੁਣਦੇ ਰਹੇ ਇੰਨੀਆਂ ਬਖਸ਼ਿਸ਼ਾਂ ਦੇ ਪੱਤਰ ਬਣੇ ਉਹ ਚਾਰ ਸਰੂਪ ਫਿਰ ਤਖਤ ਸਿਵਾਨਨ ਦੇ ਥੱਲੇ ਤਖਤ ਸ੍ਰੀ ਹਰਮੰਦਰ ਜੀ ਪਟਨਾ ਸਾਹਿਬ ਬਾਬਾ ਦੀਪ ਸਿੰਘ ਦੀਆਂ ਦੇ ਹੱਥਾਂ ਦਾ ਸਰੂਪ ਪਿਆ سوال کرتے گرو سے مہاراج نے لکھا تھا گرو گرنتھ یہ سچ ہے بھائی شری گرو سے سب مہاراج پہلی گل کا یہ گرو سمجھن دی کوئی تلنا کرے گرو کلنا ویقتی نہیں ہے ਗੁਰੂ ਆਪ ਨਾਰਾਇਣ ਕਲਾਧਾਰ ਜਗਮੇ ਪਰਵਰਿਓ ਇਹ ਵਿਸ਼ਵਾਸ ਰੱਖਿਓ ਆਪ ਨਾਰਾਇਣ ਕਲਾਧਾਰ ਜਗਮੇ ਪਰਵਰਿਓ ਨਿਰੰਕਾਰ ਆਕਾਰ ਜੋਤ ਜਗ ਮੰਡਲ ਕਰਿਓ ਤੇ ਪਾਤਸ਼ਾਹ ਨੇ ਮੂੰਜਵੰਨੀ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਢੀਡ ਬਾਣੀ ਉਚਾਰਨ ਕੀਤੀ ਅੱਜ ਵੀ ਤੁਸੀਂ ਦਰਸ਼ਨ ਕਰਿਓ ਗੁਰੂ ਗ੍ਰੰਥ ਸਾਹਿਬ ਜੀ ਦੇ ਜਿਹੜੇ ਸਹਿਜ ਪਾਠ ਕਰਦੇ ਉਹਨਾਂ ਨੂੰ ਪਤਾ ਹੈ ਜਦੋਂ ਜਿਲਤ ਤੋਂ ਰੰਭ ਤੋਂ ਦਰਸ਼ਨ ਕਰੋਗੇ ਉੱਥੇ ਇੱਕ ਲਾਈਨ ਲਿਖੀ ਹੋਈ ਹੈ ਇਹ ਵੀੜ ਦਮਦਮੀ ਵੀੜ ਨਾਲ ਮਿਲਾ ਕੇ ਲਿਖੀ ਗਈ ਹੈ ਇਹ ਸ਼ਬਦ ਇਹ ਨਾਲ ਲਿਖਿਆ ਜਾਂਦਾ ਹੈ ਇਹ ਵੀੜ ਦਮਦਮੀ ਵੀੜ ਨਾਲ ਮਿਲਾ ਕੇ ਲਿਖੀ ਗਈ ਹੈ ਭਾਵ ਇਹ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਜਿਨ੍ਹਾਂ ਨੂੰ ਗੁਰਤਾ ਗੱਦੀ ਪ੍ਰਪਤ ਹੈ ਇਹ ਦਮਦਮਾ ਸ਼ਬਦੀ ਪਾਵਨ ਧਰਤੀ ਤੇ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਉਚਾਰਨ ਦਿੱਤੇ ਉਸ ਵੀੜ ਨਾਲ ਮਿਲਾ ਕੇ ਲਿਖੀ ਹੈ ਬਾਬਾ ਦੀਪ ਸਿੰਘ ਜੀ ਦੇ ਹੱਥ ਦੀ ਲਿਖੀ ਲੈਣ ਹੈ ਤਾਜ ਛਪੀ ਜਾਂਦੀ ਹੈ ਜਿਹੜਾ ਵੀ ਸਰੂਪ ਬਾਬਾ ਦੀਪ ਸਿੰਘ ਜੀ ਆਨੇ ਅੱਗੇ ਲਿਖਿਆ ਉਹਦੇ ਉੱਤੇ 24 ਰੂਪਾਂ ਵਿੱਚ ਇਹ ਲਾਈਨ ਸ਼ੁਰੂ ਚ ਲਿਖੀ ਕੇ ਇਹ ਬੀੜ ਦੰਗ ਨਵੀਂ ਬੀੜ ਨਾਲ ਮਿਲਾ ਕੇ ਲਿਖੀ ਗਈ ਹੈ ਧੰਨ ਬਾਬਾ ਦੀਪ ਸਿੰਘ ਜੀ ਆਨੇ ਚਾਰ ਸਰੂਪ ਲਿਖਣ ਦੀ ਸੇਵਾ ਕੀਤੀ ਜਿੱਥੋਂ ਤੱਕ ਗੱਲ ਮੋਝ ਅੰਨੀ ਆਪਾਂ ਗੁਰੂ ਦੀਆਂ ਵਡਿਆਈਆਂ ਕੀ ਕਰ ਸਕਦੇ ਗੁਰੂ ਤਾਂ ਰੱਬ ਹੈ ਮੈਂ ਤੁਹਾਨੂੰ ਗੁਰਸਿੱਖਾਂ ਦੀਆਂ ਔਧਾਰਨਾ ਦੇ ਸਕਦਾ ਜਿਨ੍ਹਾਂ ਨੂੰ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਯਾਦ ਹੈ ਭਾਈ ਕਾਨ ਸਿੰਘ ਨੱਭਾ ਜਿਨ੍ਹਾਂ ਦਾ ਜ਼ਿਕਰ ਭਾਈ ਰਣਧੀਰ ਸਿੰਘ ਦੀ ਹੁਣੇ ਕਰ ਰਿਹਾ ਸੀ ਗੁਰੂ ਦੇ ਕੀਰਤਨੀਆਂ ਭਾਈ ਕਾਨ ਸਿੰਘ ਨੱਭਾ ਉਹਨਾਂ ਦੇ ਪਿਤਾ ਨੇ ਬਾਬਾ ਨਾਰੈਣ ਸਿੰਘ ਜੀ ਜਿੱਥੇ 90 ਗੁਰਦਵਾਰੇ ਬਣਿਆ ਹੋਇਆ ਨਾ ਘੋੜਿਆਂ ਵਾਲਾ ਗੁਰਦਵਾਰਾ 90 ਉੱਥੇ ਮੁੱਖ ਗ੍ਰੰਥੀ ਰਹਿ ਔਰ ਉਸ ਜਗ੍ਹਾ ਉੱਤੇ ਉਸੇ ਗੁਰਦਾਰੇ ਭਾਈ ਕਾਨ ਸਿੰਘ ਨੱਬਾ ਦੇ ਪਿਤਾ ਬਾਬਾ ਨਰੈਣ ਸਿੰਘ ਜੀ ਨੇ ਇੱਕ ਚੌਂਕੜੇ ਤੇ ਅਖੰਡ ਪਾਠ ਸਾਹਿਬ ਮੂੰਹ ਜੋੰਨੀ ਕੀਤਾ ਇੱਕ ਓੰਕਾਰ ਤੋਂ 18-20 ਤੱਕ ਸਿੱਖਾਂ ਦੇ ਕੋਲ ਬਹਿ ਕੇ ਸੁਣਿਆ ਇੱਕ ਪਾਸੇ ਪ੍ਰਕਾਸ਼ ਕਰ ਲਿਆ ਸਿੱਖ ਬਹਿ ਗਏ ਦੂਜੇ ਪਾਸੇ ਚੌਂਕੜਾ ਮਾਰ ਕੇ ਹਜ਼ੂਰੀਆ ਪਾਤੇ ਬਹਿ ਗਏ ਇੱਕੋ ਅੰਕਾਰ ਦਾ ਪਾਠ ਅੱਖਾਂ ਬੰਦ ਕਰਕੇ ਸ਼ੁਰੂ ਕੀਤਾ 18 ਦਾ 22 ਤੱਕ ਭਾਈ ਨਰੈਣ ਸਿੰਘ ਬਾਬਾ ਨਰੈਣ ਸਿੰਘ ਨੇ ਮੂੰਜਵੰਨੀ ਪਾਠ ਸੁਣਾਇਆ ਭਾਈ ਕਾਨ ਸਿੰਘ ਨੱਬ ਦੇ ਪਿਤਾ ਕਈ ਗੁਰਸਿੱਖਾਂ ਨੂੰ ਮਾਣੀ ਯਾਦ ਇੱਕ ਗੁਰਸਿੱਖ ਇਦਾਂ ਦੇ ਜਿਨ੍ਹਾਂ ਨੇ ਮੈਂ ਦਰਸ਼ਨ ਕੀਤੇ ਉਹ ਕਹਿੰਦੇ ਭਾਈ ਸਾਹਿਬ ਮੈਨੂੰ ਵੀ ਮਹਾਰਾਜ ਨੇ ਬਖਸ਼ਿਸ਼ ਕੀਤੀ ਮਾਣੀ ਯਾਦ ਕਰਾਂ ਹੋ ਗਈ ਸੀ ਇੱਕ ਤੋਂ ਅੰਕ ਹਰ ਤੋਂ ਲੈ ਕੇ ਕੋਡੀ ਰਾਗ ਤੱਕ 713 ਅੰਕ ਤੱਕ ਕਦੇ ਮੈਨੂੰ ਮੂੰਹੋਂ ਨਹੀਂ ਆ ਯਾਦ ਹੋ ਗਏ ਕਈ ਵਾਰ ਮੈਂ ਅਭਿਆਸ ਕੀਤਾ ਸਿੰਧਾਂ ਨੂੰ ਨਾਲ ਬਹਿ ਕੇ ਸੁਣਾਇਆ ਕਹਿੰਦੇ ਉਸ ਤੋਂ ਬਾਅਦ ਪਤਾ ਨਹੀਂ ਕਿਉਂ ਅੱਗੇ ਨਹੀਂ ਬਾਣੀ ਚੱਲੀ ਅੱਗੇ ਮੈਨੂੰ ਭੁੱਲਣ ਲੱਗ ਪੈਸ਼ ਯਾਦ ਸਾਰੇ ਕੀਤਾ ਸੀ ਪਰ ਕਹਿੰਦੇ ਉਦੋਂ ਬਾਦ ਨੂੰ ਮੈਨੂੰ ਵਿੱਚ ਵਿੱਚ ਸ਼ਬਦ ਭੁੱਲਣ ਲੱਗ ਪਿਆ ਫਿਰ ਤਿੰਨ ਵਾਰ ਕਹਿੰਦੇ ਕੋਸ਼ਿਸ਼ ਕੀਤੀ ਸੁਣਾਉਣ ਦੀ ਅੱਗੇ ਭੁੱਲਣ ਲੱਗ ਪਿਆ ਫਿਰ ਅਰਦਾਸ ਕਰਕੇ ਛੱਡ ਦਿੱਤਾ ਉੰਜ ਸਾ ਸੰਗਤ ਇੱਕੋ ਅੰਕਾਰ ਤੋਂ ਟੋਢੀ ਰਾਗ ਤੱਕ 713 ਉਹਨੂੰ ਯਾਦ ਹੈ ਕੱਲੇ ਗੁਰਸੇ ਸਰੀਰ ਕਰਕੇ ਨਹੀਂ ਹੁੰਦੇ ਨੇ ਬੰਦੇ ਪਰ ਬਾਣੀ ਵੱਧ ਤੋਂ ਵੱਧ ਯਾਦ ਕਰਨੀ ਚਾਹੀਦੀ ਆ ਇਹ ਮੈਂ ਅੱਜ ਤੁਹਾਨੂੰ ਬੇਨਤੀ ਕਰਾਂਗਾ ਜਿਨ੍ਹਾਂ ਨੇ ਯਾਦ ਮਨਾਉਣ ਆਇਓ ਸੱਜਣੋ ਉਸ ਬਾਬਾ ਦੀਪ ਸਿੰਘ ਨੂੰ ਯਾਦ ਕਰਕੇ ਅਰਦਾਸ ਕਰਕੇ ਜਾਓ ਸਾਨੂੰ ਬਾਣੀ ਯਾਦ ਹੋਣ ਲੱਗਦੇ ਮੇਰਾ ਵਿਸ਼ਵਾਸ ਹੈ ਯਾਦ ਹੋਣ ਲੱਗ ਪੈਣੀ ਆ ਬਾਣੀ ਯਾਦ ਕਰੋ ਬਾਣੀ ਯਾਦ ਚਾਹੀਦੀ ਹੈ ਮੁਸਲਮਾਨਾਂ ਵਿੱਚ ਵੀ ਡਿਗਰੀਆਂ ਨੇ ਜਿਹੜਾ ਬੰਦਾ ਧਰਮ ਪੁਣਾ ਦੇ ਕਲਮੇ ਪੜ੍ਹਤੇ ਕਰਮ ਕਰਦਾ ਹੈ ਉਹਨੂੰ ਉਹ ਕਹਿੰਦੇ ਨੇ ਕਾਜੀ ਜਿਹੜਾ ਮਸੀਹ ਦੀ ਸੰਭਾਲ ਕਰਦਾ ਉਹਨੂੰ ਕਹਿੰਦੇ ਮੌਲਵੀ ਜਿਹੜਾ ਹੱਜ ਗੁਜ਼ਾਰ ਕੇ ਆਵੇ ਮੱਕੇ ਨੂੰ ਕਹਿੰਦੇ ਹਾਜੀ ਤੇ ਜਿਹਨੂੰ ਕੁਰਾਨ ਸ਼ਰੀਫ ਮੂੰਹ ਜਵਾਨੀ ਕੰਠ ਹੋਵੇ ਉਹਨੂੰ ਮੁਸਲਮਾਨ ਕਹਿੰਦੇ ਹਾਫਿਜ਼ ਅਨਿੱਤਾਂ حافظ ਨੇ ਮੈਂ ਲੁਧਿਆਣੇ ਵਿੱਚ ਵੀ ਵੇਖੇ ਉੱਥੇ ਵੀ ਹੈ ਜਿਨ੍ਹਾਂ ਨੇ ਮਹਜਵਾਨੀ ਕੁਰਾਨ ਸ਼ਰੀਫ ਯਾਦ ਕੀਤੀ ਇਹ ਕੌਮਾਂ ਵਿੱਚ ਚਾਹੀਦਾ ਹੈ ਉਹਨਾਂ ਦੇ ਧਾਰਮਿਕ ਗ੍ਰੰਥ ਮਹਜਵਾਨੀ ਯਾਦ ਹੋਣੇ ਚਾਹੀਦੇ ਨੇ ਪਤਾ ਕਿਉਂ ਕਈ ਵਾਰ ਹਾਲਾਤ ਕੌਮ ਦੇ ਇਦਾਂ ਦੇ ਬਣ ਜਾਂਦੇ ਨੇ 1984 ਵਿੱਚ ਰੈਫਰੈਂਸ ਲਾਇਬ੍ਰੇਰੀ ਵਿੱਚ ਨਿੱਕਾਂ ਗ੍ਰੰਥ ਸਾੜ ਦਿੱਤੇ ਉਹ ਨਹੀਂ ਸਾਡੇ ਸਾਸੰਗਤ ਇਤਿਹਾਸ ਸਾੜਿਆ ਜਾਂਦਾ ਸਬੂਤ ਸਾੜੇ ਜਾਂਦੇ ਨੇ ਕਈ ਵਾਰ ਕੌਮਾਂ ਦੇ ਹਾਲਾਤ ਇਦਾਂ ਦੇ ਮੰਨਦੇ ਵੀ ਇਹਨਾਂ ਦੀ ਇਹ ਚੀਜ਼ ਖੋਲੋ ਪਰ ਜਿਨ੍ਹਾਂ ਨੂੰ ਬਾਣੀ ਯਾਦ ਹੋਵੇ ਬਾਣੀ ਯਾਦ ਰੱਖਿਆ ਕਰੋ ਬਾਣੀ ਵੱਧ ਤੋਂ ਵੱਧ ਯਾਦ ਕਰੋ ਕਿਉਂ ਭਾਈ ਬਾਣੀ ਯਾਦ ਹੋਏਗੀ ਤਾਂ ਜਿੱਥੇ ਮਰਜ਼ੀ ਨੇਮ ਵੀ ਕਰ ਲਓਗੇ ਜੇ ਲਖੌਣੀ ਪੈ ਲਖਾ ਵੀ ਦੇਓਗੇ ਤੁਸੀਂ ਇਹ ਚੀਜ਼ਾਂ ਗੁਰੂ ਤੇ ਭਰੋਸਾ ਰੱਖੋ ਆਪਾਂ ਨੂੰ ਵੱਧ ਤੋਂ ਵੱਧ ਆਪਣੇ ਬੱਚਿਆਂ ਨੂੰ ਬਾਣੀਆਂ ਯਾਦ ਕਰਾਓ ਆਪ ਵੀ ਨੇਮ ਯਾਦ ਕਰੋ ਬਲਿਹਾਰ ਉਹਨਾਂ ਗੁਰਸਿੱਖਾਂ ਤੋਂ ਜਿਨ੍ਹਾਂ ਨੂੰ ਪੰਜ ਪੰਜ ਬਾਣੀਆਂ ਦੇ ਨੇਮ ਯਾਦ ਆ ਮੈਨੂੰ ਤੁਹਾਨੂੰ ਇੱਕ ਬੇਨਤੀ ਹੋਰ ਹੌਸਲਾ ਬਧਾਣ ਲਈ ਕਹਿਦਾ ਹਾਂ ਤੁਸੀਂ ਕਹੋਗੇ ਹੋ ਸਕਦੀ ਹੈ ਯਾਦ ਜੀ ਸਾਰਾ ਗੁਰਵਿੰਦ ਸਾਹਿਬ ਯਾਦ ਹੋ ਸਕਦਾ ਸਭ ਨੂੰ ਤੁਹਾਨੂੰ ਤਾਂ ਰੱਬ ਨੇ ਅੱਖਾਂ ਦਿੱਤੀਆਂ ਸ਼ੁਕਰਾਨਾ ਕਰਿਓ ਇਦਾਂ ਦਾ ਬਜ਼ੁਰਗ ਮੈਂ ਤੁਹਾਨੂੰ ਅੱਜ ਵੀ ਮੋਹਾਲੀ ਇੱਕ ਮਲਾ ਸਕਨੇ ਜਿਹਦੀ ਅੱਖਾਂ ਦੀ ਰੌਸ਼ਨੀ ਨਹੀਂ ਹੈ ਉਹਨੂੰ ਪੰਜ ਬਾਣੀਆਂ ਵੀ ਯਾਦ ਹੈ ਜੀ ਆਪ ਸਭ ਸਮੇਤ ਉਹਨੂੰ ਸੁਖਮਨੀ ਸਾਹਿਬ ਵੀ ਯਾਦ ਹੈ ਮੈਂ ਉਹ ਬਜ਼ੁਰਗਾਂ ਨੂੰ ਪੁੱਛਿਆ ਕੋਲ ਬੈਠ ਕੇ ਮੈਂ ਬਾਪੂ ਜੀ ਤੁਹਾਡੀਆਂ ਅੱਖਾਂ ਤਾਂ ਹੈ ਨਹੀਂ ਯਾਦ ਕਿਦਾਂ ਕੀਤਾ ਤੁਹਾਡੀਆਂ ਅੱਖਾਂ ਤਾਂ ਹੈ ਨਹੀਂ ਪੜਨ ਵਾਸਤੇ ਉੰਜ ਮਹਾਰਾਜ ਨੇ ਬਾਣੀ ਅੰਦਰ ਕਿਹਾ ਭਾਈ ਅੰਦੇ ਇਹ ਨਾ ਆਖੀਆਂ ਜਨਮਕ ਲੋਇਣ ਨਾ ਹੈ ਅੰਦੇ ਸਹੀ ਨਾਨਕਾ ਦੇ ਖਸਮੋ ਕੁੱਥੇ ਜਾਹੇ ਜਿਨ੍ਹਾਂ ਨੂੰ ਅੱਖਾਂ ਨਹੀਂ ਦਿੱਤੀਆਂ ਉਹਦੀਆਂ ਨੇ ਜਿਹੜੇ ਰੱਬ ਦੇ ਰਸਤੇ ਤੋਂ ਭੱਡ ਪਿਓ ਉਹ ਅੰਨੇ ਨੇ ਮੈਂ ਬਾਪੂ ਜੀ ਅੱਖਾਂ ਹੈ ਨਹੀਂ ਤੁਸੀਂ ਕਿਵੇਂ ਯਾਦ ਕੀਤਾ ਕਿਵੇਂ ਕੱਖ ਮੈਂ ਯਾਦ ਪਤਾ ਕਿਵੇਂ ਕੀਤਾ ਉਹਨਾਂ ਦੇ ਬੇਟੇ ਦਾ ਨਾਮ ਉਹਨੂੰ ਛੋਟਾ ਨਾਮ ਬੁੱਗਾ ਕਹਿੰਦੇ ਤਾਂ ਕਹਿੰਦਾ ਆ ਮੇਰਾ ਬੇਟਾ ਹੈ ਨਾ ਬੁੱਗਾ ਸਤਵਿੰਦਰ ਕਹਿੰਦੇ ਇਹਦੀ ਮੰਮੀ ਨੂੰ ਮਹਾਣੀ ਪੜਨੀ ਆਉਂਦੀ ਸੀ ਕਹਿੰਦੇ ਇਹਦੀ ਮਾਤਾ ਨੇ ਮੈਨੂੰ ਕੋਲ ਬੈਠ ਕੇ ਸੁਣਾਈ ਗਏ ਮੈਂ ਸੁਣ ਸੁਣ ਕੇ ਯਾਦ ਕਰ ਲਿਆ ਇਹ ਵੀ ਮਾਤਾ ਕਹਿੰਦਾ ਮੈਨੂੰ ਕੋਲ ਬਹਿ ਕੇ ਸਦਨੰਦਰ ਦੀ ਸੁਣਾਈ ਗਈ ਤੇ ਮੈਂ ਸੁਣ ਸੁਣ ਕੇ ਯਾਦ ਕਰ ਲਿਆ ਉਹ ਭਾਈ ਸੁਣ ਕੇ ਵੀ ਯਾਦ ਹੋ ਜਾਂਦਾ ਇਸ ਲਈ ਵੱਧ ਤੋਂ ਵੱਧ ਆਪਣੇ ਬੱਚਿਆਂ ਨੂੰ ਬਾਣੀ ਯਾਦ ਕਰਾਓ ਖੇਰੇ ਦਿਨ ਮਨਾਉਣ ਦਾ ਫਾਇਦਾ ਇੱਕ ਤੁਸੀਂ ਅੱਜ ਜ਼ਰੂਰ ਅਰਦਾਸ ਕਰਕੇ ਜਾਇਓ ਬੱਬਾ ਜੀ ਸਾਨੂੰ ਤੇ ਸਾਡੇ ਬੱਚਿਆਂ ਨੂੰ ਨਿਤਨੇਮ ਯਾਦ ਹੋ ਜਾਏ ਕਹਿ ਕੇ ਜਾਇਓ ਮੇਰਾ ਵਿਸ਼ਵਾਸ ਹੈ ਹੋ ਜਾਣਾ ਹੈ ਨਮੀ ਕਹਿ ਕੇ ਜਾਵਾਂਗਾ ਆਪਣੇ ਲਈ ਆਪਾਂ ਸਾਰੇ ਇਸ ਧਰਤੀ ਤੇ ਆ ਜਾਏ ਕਹਿ ਕੇ ਜਾਇਓ ਬਾਬਾ ਜੀ ਤੁਹਾਡਾ ਜਨਮ ਦਿਹਾੜਾ ਮਨਾਉਣਾ ਹੈ ਕਿਸੇ ਦਾ ਜਨਮ ਦਿਨ ਮਨਾਉਣ ਜਾਈਏ ਤੁਸੀਂ ਕੋਈ ਗਿਫਟ ਲੈ ਕੇ ਜਾਂਦੇ ਹੋ ਬਦਲੇ ਚ ਉਹ ਵੀ ਕੋਈ ਗਿਫਟ ਦਿੰਦੇ ਨੇ ਤੁਸੀਂ ਭਾਵਨਾ ਨਾਲ ਅੱਜ ਆਏ ਹੋ ਸਾਥ ਸੰਗਤ ਆਪਾਂ ਮੰਗ ਕੇ ਜਾਈਏ ਬਾਬਾ ਜੀ ਸਾਨੂੰ ਤੇ ਸਾਡੇ ਬੱਚਿਆਂ ਨੂੰ ਨਿਤਨੇਮ ਦੀ ਬਾਣੀ ਯਾਦ ਹੋ ਜਾਏ ਤਾਂ ਜਰੂਰ ਕਿਰਪਾ ਹੋਏ ਉਨੂੰ ਬਾਦਾਂ ਦੀਪ ਸਿੰਘ ਜੀ ਦਾ ਤੁਸੀਂ ਜਨਮ ਦਿਹਾੜਾ ਮਨਾਉਣ ਆਏ ਹੋ ਕੁਝ ਸ਼ਖਸੀਅਤਾਂ ਅਸੀਂ ਹੁੰਦੀਆਂ ਨੇ ਜਿਨ੍ਹਾਂ ਦਾ ਜਨਮ ਦਿਨ ਵੀ ਮਨਾਇਆ ਜਾਵੇ ਨਾ ਪ੍ਰਕਾਸ਼ ਦਿਹਾੜਾ ਵੀ ਤਾਂ ਹੀ ਗੱਲ ਸ਼ਹਾਦਤ ਦੀ ਹੁੰਦੀ ਹੈ ਸੱਚਖੰਡ ਸ੍ਰੀ ਹਰਮੰਦਰ ਸਾਹਿਬਲੇ ਅਰਦਾਸ ਕੀਤੀ ਚਤ ਜੋੜ ਕੇ ਸੀਸ ਉਨ ਉੱਥੇ ਪੇਂਟ ਕਰਨਾ ਹੈ ਵਿਸ਼ਵਾਸ ਰੱਖਿਓ ਇੱਕ ਰਸਤੇ 'ਚ ਗੁਰਦੁਆਰਾ ਆਉਂਦਾ ਹੈ ਜਦੋਂ ਤਰਨਤਨ ਸਾਹਿਬ ਜਾਓਗੇ ਨਾ ਉਹ ਗੁਰਦੁਆਰੇ ਦਾ ਨਾਮ ਪਤਾ ਕੀ ਹੈ ਲਕੀਰ ਸਾਹਿਬ